ਗੁਰੂ ਦੇ ਲੜ ਲੱਗੇ ਇਹ ਦੋ ਨੌਜਵਾਨ ਆਪਣੇ ਘਰ ਦਾ ਗੁਜ਼ਾਰਾ ਮਿਹਨਤ ਤੇ ਮੁਸ਼ਕਲ ਦੇ ਨਾਲ ਫਾਸਟ ਫੂਡ ਦੀ ਰੇੜੀ ਲਗਾ ਕੇ ਕਰ ਰਹੇ ਸਨ ਪਿਤਾ ਦਾ ਸਾਇਆ ਜਦੋਂ ਸਿਰ ਤੋਂ ਚੱਕਿਆ ਗਿਆ ਤਾਂ ਆਪਣੀ ਮਾਂ ਨੂੰ ਸੰਭਾਲਣ ਦੇ ਲਈ ਉਹਨਾਂ ਇਹ ਕੰਮ ਸ਼ੁਰੂ ਕਰ ਦਿੱਤਾ ਪਰ ਅੱਜ ਉਹ ਮਾਂ ਖਾਲੀ ਹੱਥ ਬੈਠੀ ਹੈ ਜਿਸ ਦੇ ਦੋਵੇਂ ਪੁੱਤਾਂ ਨੂੰ ਖਤਮ ਕੀਤਾ ਗਿਆ ਮਾਦਾ ਕਹਿਣਾ ਹੈ ਕਿ ਮੇਰੇ ਦੋਵੇਂ ਪੁੱਤਾਂ ਦੀ ਜਾਨ ਲਈ ਗਈ ਹੈ ਅਤੇ ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਹੈ ਜਿਸ ਦਾ ਪਤਾ ਤਾਂ ਪੁਲਿਸ ਵਾਲੇ ਹੀ ਲਗਾ ਸਕਦੇ ਨੇ ਇੱਕ ਪੁੱਤ ਜ਼ਖਮੀ ਸੀ ਪਹਿਲਾਂ ਜਿਸਨੇ ਦਮ ਤੋੜਿਆ ਪਹਿਲਾਂ ਇੱਕ ਪੁੱਤ ਦੀ ਮੌਕੇ ਤੇ ਹੀ ਜਾਨ ਗਈ ਹੈ ਹਾਲਾਂਕਿ ਇਹ ਸੜਕ ਹਾਦਸਾ ਵੀ ਦੱਸਿਆ ਜਾ ਰਿਹਾ ਹੈ ਪਰ ਅਸੂ ਲੈ ਕੇ ਜਾਂਚ ਕਰਤਾ ਉਸ ਬਾਅਦ ਇਹ ਪਤਾ ਲਗਿਆ ਜਾ ਸਕਦਾ ਹੈ ਕਿ ਆਖਿਰਕਾਰ ਕੀ ਸਾਰੀ ਕਹਾਣੀ ਵਕੀਰ ਜਵਾਨ ਮੁੰਡਿਆਂ ਦੇ ਘਰੋਂ ਜਾਣ ਤੋਂ ਬਾਅਦ ਵਿਧਵਾ ਮਾਈ ਕਲੀ ਰਹੇਗੀ ਜਦ ਤਾਂ ਰੋਤੇ ਬੁਰਾ ਹਾਲ ਹੈ ਪਵਿਕ ਦੇ ਬਾਰੇ ਸੋਚਦੀ ਹੈ ਤਾਂ ਉਸ ਦੀ ਅੱਖਾਂ 'ਚ ਅੰਜੂ ਆਉਂਦੇ ਨੇ ਕਿ ਆਖਿਰਕਾਰ ਹੁਣ ਉਹ ਕੀ ਦੇ ਸਹਾਰੇ ਜ਼ਿੰਦਗੀ ਕੱਟੇਗੀ ਕਰ ਦੇ ਵਿੱਚ ਪਤੀ ਪਹਿਲਾ ਹੀ ਨਹੀਂ ਸੀ ਅਤੇ ਮਾ ਦਾ ਸਹਾਰਾ ਉਸਤੇ ਦੋ ਜਵਾਨ ਪੁੱਤ ਸੀ ਪਰ ਨਹੀਂ ਪਤਾ ਸੀ ਕਿ ਇੱਕੋ ਝਟਕੇ ਦੇ ਵਿੱਚ ਦੋਵੇਂ ਸਕੇ ਭਰਾ ਇਸ ਦੁਨੀਆ ਤੋਂ ਤੁਰ ਜਾਣਗੇ ਬੀਤੀ ਰਾਤ ਨੂੰ ਅਜੀਹਾ ਕਹਿਰਟਿਆ ਕਿ ਮਾ ਦਾ ਸਭ ਕੁਝ ਲੁੱਟਿਆ ਗਿਆ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੂਰਤ ਤੋਂ ਇਹ ਦੁਖਦ ਖਬਰ ਸੰਭੜੀ ਆਈ ਜਿੱਥੇ ਕਿ ਦੋ ਸਕੇ ਭਰਾ ਆਕਾਸ਼ਦੀ ਪਤੇ ਦਲਜੀਤ ਸਿੰਘ ਫਤੇਗੜ ਚੂੜੀਆਂ ਤੋਂ ਆਉਂਦੇ ਸਮੇਂ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ ਐਸੇ ਵਿੱਚ ਕਾਸ਼ਦੀਪ ਸਿੰਘ ਦੀ ਜਾਨ ਗਈ ਜਦੋਂ ਕਿ ਛੋਟਾ ਭਰਾ ਦਲਜੀਤ ਗੰਭੀਰ ਰੂਪ ਤੇ ਨਾਲ ਪਹਿਲਾਂ ਜ਼ਖਮੀ ਸੀ ਜਿਸਨੂੰ ਕਿ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਤੇ ਹੁਣ ਪਤਾ ਲੱਗਿਆ ਕਿ ਉਸਨੇ ਵੀ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਜ਼ਖਮੀ ਭਰਾ ਦੇ ਜਾਨ ਮਗਰੋਂ ਦੋਵੇਂ ਸਕੇ ਭਰਾਵਾਂ ਦੀ ਹੁਣ ਜਾਨ ਗਈ ਹੈ ਪੂਰੇ ਪਿੰਡ ਦੇ ਵਿੱਚ ਇਸ ਤੋਂ ਬਾਅਦ ਜਿੱਥੇ ਸੋਗ ਦੀ ਲਹਿਰ ਦੌੜ ਗਈ ਉੱਥੇ ਹੀ ਮਾ ਦਾ ਵੀ ਰੋ ਰੋ ਬੁਰਾ ਹਾਲ ਹੋ ਗਿਆ ਦੱਸਦੀ ਹੈ ਕਿ ਦੋਵੇਂ ਭਰਾ ਫਤਿਹਗੜ ਚੂੜੀਆਂ ਦੇ ਵਿੱਚ ਨਿਊਡਲ ਬਰਗਰ ਦੀ ਦੁਕਾਨ ਦਾ ਕੰਮ ਕਰਦੇ ਸਨ ਰੋਜ਼ਾਨਾ ਫਤੇਗੜ ਚੂੜੀਆਂ ਤੋਂ ਸ਼ਾਮ ਨੂੰ ਵਾਪਸ ਕੋਟਲੀ ਸੂਰਤ ਮੱਲੀ ਆਉਂਦੇ ਹੁੰਦੇ ਸੀ ਪੁਲਿਸ ਚੌਕੀ ਕਣੀਕੇ ਬਾਂਗਰ ਦੇ ਵੱਲੋਂ ਨੌਜਵਾਨ ਦਲਜੀਤ ਸਿੰਘ ਦੀ ਦੇਹ ਦਾ ਸਿਵਲ ਹਸਪਤਾਲ ਬਟਾਲਾ ਤੋਂ ਅਗਲੀ ਕਾਰਵਾਈ ਲਈ ਰੱਖਵਾ ਰੱਖਿਆ ਗਿਆ ਦੱਸਦੀ ਹੈ ਕਿ ਇਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਹੁਣ ਕੀਤਾ ਜਾਣਾ ਹੈ ਉੱਤੇ ਹੀ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਨੇ ਐਸਐਸਪੀ ਬਟਾਲਾ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾਣ ਜਾਂਚ ਪੜਤਾਲ ਕੀਤੀ ਜਾਵੇ ਤਾਂ ਜੋ ਇਸ ਮਾਂ ਨੂੰ ਇਨਸਾਫ ਮਿਲ ਸਕੇ। ਬੜੀ ਗੱਲ ਹੈ ਕਿ ਤੁਹਾਡੇ ਦੋ ਬੇਟੇ ਨੌਜਵਾਨ ਜਿਹੜੇ ਵਿਚਾਰੇ ਸ ਦੁਨੀਆ ਤੇ ਚਲ ਗਏ ਨੇ। ਕੀ ਗੱਲ ਬਖੀ? ਪਤਾ ਨਹੀਂ ਜੇ ਹਨਾ ਕੰਮ ਹੀ ਫਰੇਗੜ ਚੱਲਦਾ ਜੇ। ਔੜੇ ਬੱਚੇ ਤਾਂ ਉੱਥੇ ਜਾਂਦੇ ਘਰੋਂ ਪੁੰਗੇ ਪੜੇ ਜਾਂਦੇ ਔੜੇ ਬੱਚੇ ਕੰਮ ਤੇ ਜਾਂਦੇ। ਮਮਤਾ ਉਹ ਮੈਨੂੰ ਪਤਾ ਨਹੀਂ ਕਿ ਉਹਨਾਂ ਨੇ ਕੀ ਬਣਿਆ ਰਾਜ ਕੀ ਨਹੀਂ ਬਣਿਆ ਹਨ ਨੂੰ ਨਹੀਂ ਪਤਾ ਇਹ ਗੱਲ ਦਾ ਮੇਰੇ ਘਰ ਚ ਉਹ ਕਮਾਉਂ ਹੀ ਮੇਰਾ ਆਦਮੀ ਵੀ ਨਹੀਂ ਹੈਗਾ ਮੈਂ ਕਿ ਗਰੀਬਾਂ ਬਹੁਤ ਜ਼ਿਆਦੇ ਗਰੀਬ ਐਂ ਹਿੰਦੂ ਰੁੱਝੜ ਗਿਆ ਡਾ ਕੋਸੇ ਲੈਨ ਕਿ ਲੱਗਦਾ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਕੋਰਪੋਰਲ ਬੱਸ ਹਾਂ ਨਹੀਂ ਲੱਗਦਾ ਕੋਈ ਵਰਦਾਤ ਹੋਈ ਇਹਨਾਂ ਤੇ ਉਹਨਾਂ ਦਾ ਵਰਦਾਤ ਕੀਤੀ ਕਿਸ ਨੇ ਇਹਨਾਂ ਤੇ ਕੋਈ ਇਹਨਾਂ ਦੇ ਕੋਈ ਰਿਲੇਸ਼ਨ ਨਹੀਂ ਕੋਈ ਦੁਸ਼ਮਣੀ ਕੋਈ ਸਾਡੇ ਨਾਲ ਕੋਈ ਨਹੀਂ ਲੱਗਦੀ ਮੇਰੇ ਬੱਚੇ ਬਹੁਤ ਨੇਕ ਨੇ ਸਰਾਜਾ ਅਕਸਲਮ ਦਾ ਮੇਰੇ ਬੱਚਿਆਂ ਨਾਲ ਬੇਗ ਕਾਰੇ ਬਗਾਰੇ ਮੇਰੇ ਬੱਚੇ ਨੇ ਮੇਰੇ ਬੱਚਿਆਂ ਨੇ ਤੇ ਜੇ ਵੇਖਿਆ ਹੀ ਕੱਖ ਨਹੀਂ ਮੇਰੇ ਬੱਚਿਆਂ ਦੀਆਂ ਤਾਂ ਜੇ ਉਮਰਾਂ ਹੀ 19 ਸਾਲ ਦਾ ਹੀ 25 ਸਾਲ ਦਾ ਹੀ ਕੀ ਮੰਗ ਕਰਦੇ ਆਪਾਂ ਇਹਨੂੰ ਇਹੋ ਮੰਗ ਚਾਹੀਦੀ ਮੇਰੇ ਬੱਚਿਆਂ ਨੂੰ ਅਨੁਸਾਰ ਚਾਹੀਦਾ ਅਨੁਸਾਰ ਚਾਹੀਦਾ ਮੇਰੇ ਬੱਚਿਆਂ ਨੂੰ ਕੀ ਹੋਇਆ ਮੇਰੇ ਬੱਚਿਆਂ ਦੇ ਨਾਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਇਹਨਾਂ ਨਾਲ ਕੋਈ ਵਾਰਦਾਤ ਲੱਗਦੀ ਕਿ ਕਿਸੇ ਨੇ ਕੋਈ ਧੰਪੇ ਵਾਰਦਾਤ ਕੀਤੀ ਇਹ ਨਹੀਂ ਸਾਨੂੰ ਪਤਾ ਪਰ ਜਿਹੜੀਆਂ ਇਹਨਾਂ ਨਾਲ ਸਟਕਾਂ ਲੱਗੀਆਂ ਉਹਨਾਂ ਨੂੰ ਜਿੰਨੀਆਂ ਉਹਦੇ ਤੋਂ ਹੀ ਲੱਗਦਾ ਕਿ ਉਹਨਾਂ ਨਾਲ ਕੋਈ ਵਾਰਦਾਤ ਹੋਈ ਹੈ ਕੀ ਕੰਮ ਕਰਕੇ ਕਰਦੇ ਸੀ ਸਾ ਮਾਰੀ ਦੁਕਾਨਾਂਆਂ ਪਰਕਰਾਂ ਦੀ ਉੱਤੇ ਫਟੇਗੜ ਫਾਸਟ ਫੂਡ ਦੀ ਦੁਕਾਨਾਂ ਆ ਗਈ ਕਿੰਨੇ ਕੁ ਸਾਲਾਂ ਤੋਂ ਘਾਰੇ ਸਾਲ ਕੀ ਹੋਇਆ ਜੀ ਸਾਲ ਕੀ ਹੋਇਆ ਖੋਲੀ ਨਾ ਮੇਰੇ ਪੁੱਤ ਦੀ ਚੜ੍ਹਾਈ ਵੇਖ ਕੇ ਜਰਿਆ ਨਹੀਂ ਗਿਆ ਲੋਕਾਂ ਦਾ ਅਸੀਂ ਬਹੁਤ ਜਰੇ ਗਰੀਬ ਹਾਂ ਜੋ ਵੀ ਮੇਰੇ ਬੱਚਾ ਨਾ ਹੋਇਆ ਜੇ ਕੋਈ ਸੜਕ ਤੇ ਕੈਂਬਰੇ ਲੱਗੇ ਆ ਉਹਨਾਂ ਨੂੰ ਚੈੱਕ ਕੀਤਾ ਜਾਵੇ ਮੇਰੇ ਬੱਚਿਆਂ ਦੇ ਨਾਲ ਕੀ ਵਾਪਰੀ ਆ ਉੱਥੇ ਪੁਲਿਸ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਇੱਥੇ ਵੇਖਣਾ ਚਾਹੀਦਾ ਜਾ ਕੇ ਕੀ ਹੋਇਆ ਕੀ ਨਹੀਂ ਸਾਨੂੰ ਪੂਰਾ ਅਨਸਾਸ ਚਾਹੀਦਾ ਦੇਖੋ ਜੀ ਪਿੰਡ ਕੋਟਲੀ ਸੂਰਤ ਮੱਲੀ ਤੋਂ ਦੋ ਬੱਚੇ ਜਿਹੜੇ ਸੀ ਉਹਨਾਂ ਦਾ ਇੱਕ ਬੜਾ ਹੀ ਦਰਦਨਾਕ ਹਸਾ ਹੋਇਆ ਉਹਨਾਂ ਨਾਲ ਉਹਨਾਂ ਦੀ ਮੌਤ ਹੋਈ ਹੈ ਜੀ ਇਤਨੀ ਮੌਤ ਮੌਕੇ ਦੇ ਉੱਤੇ ਹੋਈ ਤੇ ਇੱਕ ਦੀ ਮੌ ਕੱਲ ਰਾਤ ਨੂੰ ਹੋਈ ਹੈ ਭਾਈ ਅਸੀਂ ਉਸ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਹਾਂ ਫਤਿਹਗੜ ਚੂੜੀਆਂ ਇਹਨਾਂ ਨੂੰ ਬੇਨਤੀ ਕਰਨਾ ਹੈ ਆ ਕਿ ਭਾਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜਿਹੜਾ ਇਹ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਆ ਇਹ ਤਹੇ ਵੀ ਐਂਗਲ ਨੂੰ ਐਕਸੀਡੈਂਟ ਵਾਲੇ ਐਂਗਲ ਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਨਹੀਂ ਜਸਟੀਫਾਈ ਕਰ ਸਕਣ ਡਿਆ ਅਸੀਂ ਡੀਐਸਪੀ ਸਾਹਿਬ ਨੂੰ ਇਹ ਬੇਨਤੀ ਕਰਨਾ ਹੈ ਆ ਕਿ ਭਾਈ ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਡਾ ਲਿਆ ਜਾਵੇ ਤੇ ਉੱਚ ਪੱਧਰੀ ਜਿਹੜੀ ਇਹ ਜਾਂਚ ਹੋਣੀ ਚਾਹੀਦੀ ਆ ਤੇ ਬਾਕੀ ਭਾਈ ਡੀਐਸਪੀ ਸਾਹਿਬ ਨੇ ਇਸ ਚੀਜ਼ ਦਾ ਆਸ਼ਵਾਸ਼ਣ ਦਿੱਤਾ ਆ ਕਿ ਅਹੀਂ ਇਹ ਚੀਜ਼ ਨੂੰ ਇੱਕ ਫਾਸਟ ਫਾਰਵਰਡ ਦੇ ਉੱਤੇ ਖੜਕੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਾਰਾ ਕੁਝ ਮਾਮਲਾ ਜਿਹੜਾ ਆ ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵਾਂਗੇ ਜਿਹੜੇ ਨੌਜਵਾਨਾਂ ਦੇ ਡੈਥ ਹੋਇਆ ਕੀ ਕੰਮ ਕਰਦੇ ਸੀ ਪਿੱਛੇ ਕੰਮ ਕਰਦੇ ਸੀ ਇਹ ਦੋ ਨੌਜਵਾਨ ਜਿਹੜੇ ਆ ਭਾਈ ਇਹ ਇਹ ਬਰਗਰਾਂ ਦੀ ਰੇੜੀ ਲਾਉਂਦੇ ਸੀ ਤੇ ਇਹ ਫਤਗੜ ਚੂੜੀਆਂ ਦੇ ਵਿੱਚ ਤੇ ਕਿਰਤੀ ਸਿੰਘ ਹੀ ਨਿਹੰਗ ਸਿੰਘ ਹੀ ਕਿਰਤੀ ਸਿੰਘ ਹੀ ਤੇ ਹੁਣ ਇੱਕ ਉਧਰ ਤੇ ਜਾਣਦੀ ਆ ਕਿ ਭਾਣਾ ਵਾਪਰਿਆ ਵਾਪਰਿਆ ਕੀ ਆ ਪਈਏ ਆਪਣੇ ਪਰਿਵਾਰ ਨੂੰ ਚੁੱਕ ਕੇ ਤੁਰਨ ਵਾਲੇ ਦੋਵੇਂ ਬੱਚੇ ਸੀ ਤੇ ਕੁਦਰਤ ਨੇ ਬਹੁਤ ਕਹਿਰ ਕਮਾਇਆ ਹੈ। ਪੁਲਿਸ ਇਸੇ ਤਰ੍ਹਾਂ ਤੱਕ ਹੁਣ ਤੱਕ ਪਹੁੰਚੀ ਜਿ ਕਿ ਨਹੀਂ ਹੋ ਗਈ। ਨਹੀਂ ਸੇਲ ਹਾਲ ਪੁਲਿਸ ਦੇ ਵੱਲੋਂ ਕਿਸੇ ਕਿਸੇ ਵੀ ਮਤਲਬ ਗੱਲ ਦਾ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਗਿਆ। ਠੀਕ ਹੈ ਜੀ ਅਸੀਂ ਆਸ ਕਰਦੇ ਹਾਂ ਕਿ ਹੁਣ ਇਸ ਮਾਮਲੇ ਨੂੰ ਸੀਰੀਅਸਲੀ ਲਿਆ ਜਾਊਗਾ। ਇਹਨੂੰ ਕਿਹ ਬੰਨੇ ਲਾਇਆ ਜਾਊਗਾ? ਡੀਐਸਪੀ ਜੋ ਮੈਡਮ ਉਹਨਾਂ ਦਾ ਕੀ ਵਿਸ਼ਵਾਸਨ ਦਿੱਤਾ ਤੁਹਾਨੂੰ ਨਾਲ? ਡੀਐਸਪੀ ਮੈਡਮ ਹੁਣਾਂ ਨੇ ਬੜੇ ਯਾਰ ਨਾਲ ਬੜੇ ਧਿਆਨ ਦੇ ਨਾਲ ਸਾਡੀਆਂ ਗੱਲਾਂ ਸੁਣਨੀਆਂ ਨੇ ਭਈ ਸਾਡੇ ਹਰ ਗੱਲ ਦੇ ਉੱਤੇ ਉਹਨਾਂ ਨੇ ਯਕੀਨ ਦਵਾਇਆ ਸਾਨੂੰ ਕਿ ਇਹਦਾ ਹਰ ਐਂਗਲ ਜਿਹੜਾ ਆ ਨਾ ਇਸ ਕਟਨਾ ਤਰਮਟਾ ਹੰਗਾ ਲਿਆ ਜਾਊਗਾ ਤੇ ਇਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਇਆ ਜਾਊਗਾ ਦੀਪ ਤੇ ਦਿਲਜੀਤ ਸਿੰਘ ਟੋਪਰਾ ਸੀਗੇ ਥਾੜਾ ਕੋ ਰਿਸੂਤ ਮਲੇ ਤੇ ਸਾਨੂੰ ਕੋ ਬਲਵਿੰਦਰ ਸਿੰਘ ਸੀਗੇ ਤੇ ਇਹ ਫਤਿਹਗੜ ਚੂੜੀਆਂ ਦੇ ਜਿਹੜੇ ਅੱਡੇ ਤੇ ਜਿਹੜਾ ਨਿਊਰਲ ਬਰਡਰਸ ਦਾ ਕੰਮ ਕਰਦੇ ਸੀ ਉਹਨਾਂ ਦੀ ਆਪਣੀ ਸ਼ਾਪ ਸੀਗੀ ਤੇ ਉਸ ਤੋਂ ਬਾਅਦ 20 ਤਰੀਕ ਨੂੰ ਸ਼ਾਮ ਕਰੀਬ 9:00 ਵਜੇ ਸ਼ਾਪ ਜਿਹੜੀ ਆਪਣੀ ক্লোਜ਼ ਕਰਕੇ ਤੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤੇ ਜਿਹਦੇ ਦਰੋਂ ਉਹਨਾਂ ਦੇ ਪਲ ਡਰਾ ਪੰਪ ਦੇ ਨੇੜੇ ਜਿਹੜਾ ਹੈਗਾ ਵਾ ਫਤਿਹਗੜ ਚੂੜੀਆਂ ਉੱਥੇ ਜਿਹੜਾ ਤੋਂ ਕ੍ਰਾਸ ਕਰਦੇ ਹੋ ਤਾਂ ਇੱਕ ਮੰਗਰ ਨੂੰ ਨਿਕਲਦੇ ਕੋਟਲੀ ਸੂਤ ਵਾਲੇ ਨੂੰ ਉਹ ਟ੍ਰੈਕਟਰ ਪਟੋਲ ਕੰਪਨੀ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਦੇ ਨਾਲ ਆਕਾਸ਼ ਜੀ ਦੀ ਓਨ ਦਾ ਸਪੌਟ ਮੌਤ ਹੋ ਜਾਂਦੀ ਹੈ ਤੇ ਜਿਹੜਾ ਦਲਜੀਤ ਸੀ ਨਾ ਹੈਗਾ ਉਹ ਜਿਹੜਾ ਹਸਪੀਟਲ ਦੇ ਵਿੱਚ ਨਿਰਮਨ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀਗਾ। ਉਹ ਥਾਣਾ ਕੋਰਪਸ ਤੋਂ ਮਿਲ ਜੇ। ਉਹ ਕੀ ਕਾਰਵਾਈ ਕਰੀ ਪੁਲਿਸ ਹੁਣ ਤੱਕ ਕੀ ਰਹੀ? ਅ ਪੁਲਿਸ ਜਿਹੜੀ ਹੈਗੀ ਆ ਉਹ ਆਪਣੀ ਕਾਰਵਾਈ ਕੀਤੀ ਹੋਈ ਹੈ ਕਿਉਂਕਿ ਓਨ ਦਾ ਸਪੌਟ ਕੋਰਸਪੌਂਡੈਂਸੀ ਤੇ ਕੰਟੀਨਿਊਸਲੀ 60 ਫੁੱਟ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਸੀਗੇ। ਇਸ ਟਾਈਮ ਦੇ ਦੌਰਾਨ ਜਿਹੜੀ 60 ਫੁੱਟ ਦੇ ਵਿੱਚ ਗੱਲ ਕਲੀਅਰ ਆਈ ਹੈ ਦੋ ਟਾਲੇ ਟ੍ਰੈਕਟਰ ਜਿਹੜੇ ਨ ਤੇ ਸਾਨੂੰ ਜਿਹੜਾ ਉਸ ਤੋਂ ਅੱਗੇ ਪਿੱਛੇ ਜਿਹੜਾ ਕੋਈ ਵੀ ਜਿਹੜੀ ਵਹੀਕਲ ਜਿਹੜਾ ਆਉਣਾ ਨਹੀਂ ਪਾਇਆ ਗਿਆ ਜਿ세 ਆਕਾਸ਼ਦੀਪ ਤੇ ਡੈਥ ਹੋਈਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਐਕਸੀਡੈਂਟ ਹੋਇਆ ਉਹ ਕਿਤੇ ਨਾ ਕਿਤੇ ਕੱਲੀਆਂ ਹੁੰਦਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਹੀ ਜਿਹੜਾ ਹੋਣਾ ਪਾਇਆ ਗਿਆ ਜੇ ਵੀ ਉਸ ਦੇ ਅੱਗੇ ਪਿੱਛੇ ਕੋਈ ਵੀ ਜਿਹੜਾ ਸਾਧਨ ਨਹੀਂ ਹੋਣਾ ਪਾਇਆ ਪਰਿਵਾਰਕ ਮੈਂਬਰਾਂ ਦੇ ਕਰਨ ਪ੍ਰਾਪਤ ਜਿਹੜਾ ਉਹਨਾਂ ਦਾ ਮਟਰ ਹੋਇਆ ਤਾਂ ਲੱਗਦਾ ਜੀ ਉਹਨਾਂ ਨੂੰ ਖਰਸ਼ਾ ਹੈ ਜਿਵੇਂ ਇਹਨਾਂ ਤੋਂ ਮੋਟਰ ਵੇਰ ਰਕੇ ਕਰ ਰਿਹਾ ਕਿ ਫਸਟ ਕਿਸੇ ਵੀ ਐਂਗਲ ਤੋਂ ਮੋਟਰ ਐਕਸੀਡੈਂਟ ਨਹੀਂ ਲੱਗਦਾ ਜੀ ਜਿਹੜਾ ਐਕਸੀਡੈਂਟ ਹੈ ਬੜਾ ਭਿਆਨਕ ਐ ਦੇਖੋ ਤੇ ਸਾਡੀ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਹੜੀ ਦੋ ਟਰੈਕਟਰ ਟਰਾਲੀਆਂ ਆਇਆ ਹੈਗੀਆਂ ਵਾ ਉਹਨਾਂ ਦੇ ਅਸੀਂ ਮੱਡੀਆਂ ਤੋਂ ਕਲੀਅਰ ਕਰ ਰਹੇ ਹਾਂ ਤੇ ਬਾਕੀ ਜਿਹੜੀ 60 ਫੁੱਟੇਜ ਐਨਾਲਾਈਜ਼ ਪ੍ਰੋਪਰ ਤਿਕਨਾ ਚੈੱਕ ਕੀਤੀ ਜਾ ਰਹੀ ਹੈ ਕਿ ਅੱਗੇ ਪਿੱਛੇ ਹੋਰ ਕੋਈ ਵਹੀਕਲ ਜਿਹੜਾ ਉਸ ਟਾਈਮ ਦੇ ਵਿੱਚ ਆਉਣਾ ਨਹੀਂ ਪਾਇਆ ਗਿਆ ਤੇ ਪ੍ਰੋਪਰ ਤਰੀਕੇ ਦੇ ਚੈਕਿੰਗ ਦੇ ਨਾਲ ਜਿਹੜਾ ਹੈਗਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਨਹੀਂ ਜਿੱਥੇ ਐਕਸੀਡੈਂਟ ਆ ਕੋਈ ਤੁਹ ਕੋ ਪੋਰਟਸ ਵਗੈਰਾ ਮਿਲਿਆ ਕਿਸੇ ਵੀ ਚੀਜ਼ ਦਾ ਹੋਇਆ ਤੇ ਪੋਰਟਸ ਵਗੈਰਾ ਤਾਂ ਹੋਊਗਾ ਤੇ ਜਾਂ ਉਹਦਾ ਕੋਈ ਆਪਣਾ ਕਲਰ ਵਗੈਰਾ ਲੱਗਾ ਹੋਏਗਾ ਮੋਟਰਸਾਈਕਲ ਦੇਖੋ ਮੋਟਰਸਾਈਕਲ ਜੋ ਇਕਦਮ ਵੱਜਿਆ ਹੈਗਾ ਵਾ ਤੇ ਉਹ ਕਾਫੀ ਦੂਰ ਤੱਕ ਖਸਿੱਟਿਆ ਵੀ ਗਿਆ ਵਾ ਤੇ ਜਿਹੜਾ ਹੈਗਾ ਇਕਦਮ ਉਹ ਵੱਜਨ ਦੇ ਨਾਲ ਉਥੇ ਜਿਹੜੇ ਸਪਰੇਚਸ ਹੈ ਤੇ ਕਾਫੀ ਦਿਖਾਈ ਦਿੰਦੇ ਸੀਗੇ ਤੇ ਛੋਟੇ ਛੋਟੇ ਮੋਟਰਸਾਈਕਲ ਦੇ ਜਿਹੜੇ ਪਾਰਟਸ ਉਹ ਤਾਂ ਦਿਖਾਈ ਦਿੱਤੇ ਹੀ ਹੈਗੇ ਆ ਤੇ ਕੁਝ ਜਿਹੜਾ ਹੈਗਾ ਇਕ ਅਲੱਗ ਦੇ ਤੌਰ ਤੇ ਜਿਹੜਾ ਪਾਰਟ ਦਿਖਾਈ ਦਿੱਤਾ ਹੈ ਜਦ ਕਿ ਉਹ ਕਲੀਅਰ ਕਰਨਾ ਜੀ ਬਾਕੀ ਕਿਸ ਵਹੀਕਲ ਦਾ ਹੈ ਇਹ ਕੀ ਵੱਡੇ ਵਹੀਕਲ ਦਾ ਹੀ ਹੋ ਸਕਦਾ ਛੋਟੇ ਮੋਟਰਸਾਈਕਲ ਦਾ ਵਹੀਕਲ ਦਾ ਨਹੀਂ ਹੋ ਸਕਦਾ ਕਿਸੇ ਜੰਗ ਕਿਸੇ ਗੜਬੀ ਦਾ ਹੈ ਜਾ ਕੇ ਸੇ ਟਰੈਕਟਰ ਟਰਾਲੀ ਦਾ ਕਿਸੇ ਟਰੈਕਟਰ ਦਾ ਹੋ ਸਕਦਾ ਮੈਡਮ ਉਹ ਪਰਿਵਾਰ ਵਾਲਿਆਂ ਦੇ ਕਹਿਣ ਮੁਤਾਬਕ ਉਹਨੂੰ ਥ੍ਰੈਟ ਕਰਨਾ ਵੀ ਹੁੰਦੀਆਂ ਨਹੀਂ ਜਾਂ ਉਹਨਾਂ ਦੇ ਸ਼ੌਕ ਤੇ ਆਣ ਕੇ ਕਿਸੇ ਨੇ ਧਮਕੀਆਂ ਵੀ ਪਿੰਦਾਰੇ ਉਹ ਕੋਈ ਕਲੀਅਰ ਕੀਤਾ ਹੀ ਤੁਹਾਡੇ ਵੱਲੋਂ ਕੀ ਅ ਦੇਖੋ ਜੀ ਜਿਸ ਤਰ੍ਹਾਂ ਮੇਰੇ ਮੈਨੂੰ ਕੱਲ ਹੀ ਉਹਨਾਂ ਨੇ ਦੱਸਿਆ ਸੀਗਾ ਕਿ ਦਲਜੀਤ ਸਿੰਘ ਦੀ ਵੀ ਮੌਤ ਹੋ ਗਈ ਤੇ ਉਹਦਾ ਵੀ ਪੋਸਟਮਾਰਟਮ ਕਰਵਾਇਆ ਗਿਆ ਸੀ ਕਹਿੰਦੇ ਇਹਨਾਂ ਨੇ ਆਪਣੇ ਦੱਸਿਆ ਸੀਗਾ ਕਿ ਸਾਨੂੰ ਇਦਾਂ ਥ੍ਰੈਟ ਕਾਲਸ ਵੀ ਆਂਦੀਆਂ ਸੀਗੀਆਂ ਤੇ ਅਸੀਂ ਜਿਹੜਾ ਉਹਨਾਂ ਦੀ ਕਾਲ ਡੀਟੇਲ ਦੀ ਪ੍ਰੋਪਰ ਜਿਹੜੀ ਐਨਾਲਾਈਜ਼ ਕੀਤਾ ਜਾ ਰਿਹਾ ਜੋ ਵੀ ਇਨਵੈਸਟੀਗੇਸ਼ਨ ਆਈਗੀ ਉਹ ਤੁਹਾਡੇ ਸਾਹਮਣੇ ਦੱਸਿਆ ਜਾਵੇ ਥੈਂਕ ਯੂ